ਦੋਸਤੋ, ਸਵਾਗਤ ਹੈ ਤੁਹਾਡਾ GoTimely ਦੇ ਉੱਪਰ। GoTimely channel ਦੇ ਉੱਪਰ ਆਪਾਂ ਹਮੇਸ਼ਾ ਦੀ ਤਰ੍ਹਾਂ ਜਿਵੇਂ ਟੈਕਨੋਲੋਜੀ ਨੂੰ ਡਿਸਕਸ ਕਰਦੇ ਹਾਂ, ਉਵੇਂ ਹੀ ਅੱਜ ਆਪਾਂ Ethical Hacking ਦੇ ਬਾਰੇ ਪੰਜਾਬੀ ਦੇ ਵਿੱਚ ਜਾਣਾਂਗੇ। Ethical Hacking ਕੀ ਹੁੰਦੀ ਹੈ, ਕਿੰਨੇ ਤਰ੍ਹਾਂ ਦੀ ਹੁੰਦੀ ਹੈ, Ethical Hacker ਕਿੰਨੇ ਕਿੰਨੇ ਕਿਸਮ ਦੇ ਹੁੰਦੇ ਹੈ, Ethical Hacking ਦੇ ਮੁੱਖ ਖੇਤਰ ਕਿਹੜੇ-ਕਿਹੜੇ ਹੈ, Ethical Hacker ਦਾ ਕੀ ਫਿਊਚਰ ਹੁੰਦਾ ਹੈਗਾ, Ethical Hacker ਬਣਨ ਦੇ ਲਈ ਸਾਨੂੰ ਕਿਹੜੀਆਂ ਸਰਟੀਫਿਕੇਸ਼ਨਸ ਦੀ ਜ਼ਰੂਰਤ ਹੁੰਦੀ ਹੈ ਔਰ ਅਸੀਂ ਕਿਵੇਂ ਕਿੱਥੇ ਜੌਬ ਕਰ ਸਕਦੇ ਹਾਂ ਔਰ ਅਰਨਿੰਗ ਕਰ ਸਕਦੇ ਹਾਂ। ਠੀਕ ਹੈ, Ethical Hacker ਅਸੀਂ ਆਸਾਨ ਭਾਸ਼ਾ ਦੇ ਵਿੱਚ ਮੈਂ ਕਹਾਂ, Ethical Hacker ਇੱਕ ਅਜਿਹਾ ਪ੍ਰੋਸੈਸ ਹੈ ਜਿਸ ਦੇ ਵਿੱਚ ਕੋਈ ਸਿਕਿਉਰਿਟੀ ਐਕਸਪਰਟ Hacker ਵਾਂਗ ਸੋਚ ਕੇ ਕੰਪਿਊਟਰ ਸਿਸਟਮ, ਨੈਟਵਰਕ, ਵੈਬ ਐਪਲੀਕੇਸ਼ਨਾਂ ਦੀਆਂ ਕਮਜ਼ੋਰੀਆਂ ਨੂੰ ਲੱਭਦਾ, ਪਰ ਉਹਨਾਂ ਕਮਜ਼ੋਰੀਆਂ ਨੂੰ ਐਕਸਪਲੋਇਟ ਕਰਕੇ ਚੋਰੀ ਕਰਨ ਦੀ ਬਜਾਏ ਨਾ ਉਹ ਕੀ ਕਰਦੇ ਆ, organization ਨੂੰ ਇੱਕ ਰਿਪੋਰਟ ਭੇਜਦੇ ਆ ਬਈ ਤੁਹਾਡੇ ਆਹ ਇਸ ਖੇਤਰ ਦੇ ਵਿੱਚ ਕਿਸੇ ਐਪਲੀਕੇਸ਼ਨ ਦੇ ਬਾਰੇ ਉਹ ਦੱਸਦਾ ਹੈਗਾ ਵੀ ਤੁਹਾਡੇ ਇੱਥੇ ਇੱਥੇ ਤੁਹਾਡੀਆਂ ਸਿਕਿਉਰਿਟੀਆਂ ਕਮਜ਼ੋਰ ਨੇ। ਮੰਨ ਲਓ ਇੱਕ ਲੌਗਇਨ ਦੇ ਵਿੱਚ ਤੁਹਾਡੀ ਸਿਕਿਉਰਿਟੀ ਕਮਜ਼ੋਰ ਹੈਗੀ ਹੈ, ਤੁਹਾਡਾ ਡੇਟਾਬੇਸ ਜਿਹੜਾ ਹੈਗਾ ਉਹ ਸਿਕਿਉਰ ਨਹੀਂ ਹੈਗਾ, ਸਾਡਾ ਨੈਟਵਰਕ ਸਿਕਿਉਰ ਨਹੀਂ ਹੈਗਾ। ਹੋਰ ਵੀ ਕਈ ਤਰ੍ਹਾਂ ਦੀਆਂ ਉਹ ਸਾਨੂੰ ਰਿਪੋਰਟਸ ਦਿੰਦਾ ਹੈਗਾ ਵੀ ਤੁਸੀਂ ਇੱਥੇ ਆ ਕੇ ਆਪਣੇ ਇਹਨਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣਾ ਸਿਕਿਉਰ ਕਰੋ, ਤਾਂ ਕਿ Hacker ਦੇ ਅਟੈਕ ਕਰਨ ਤੋਂ ਪਹਿਲਾਂ ਡਿਵੈਲਪਮੈਂਟ ਦੇ ਦੌਰਾਨ ਹੀ ਅਸੀਂ ਆਪਣੇ ਸਿਸਟਮ ਨੂੰ ਸਟਰੋਂਗ ਕਰ ਸਕੀਏ। ਸਧਾਰਨ ਭਾਸ਼ਾ ਦੇ ਵਿੱਚ Ethical Hacker ਉਹੀ ਤਰੀਕੇ ਵਰਤਦਾ ਜੋ black-hat hacker ਵਰਤਦਾ, ਪਰ ਉਹਦਾ ਮਕਸਦ ਕੀ ਹੁੰਦਾ? ਸਿਸਟਮ ਨੂੰ ਸੇਫ ਤੇ ਸਿਕਿਉਰ ਕਰਨਾ। ਜਿਹੜੀਆਂ Hacker ਦੀਆਂ ਕਿਸਮਾਂ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹ ਹੁੰਦੀਆਂ ਨੇ black hat hacker, white hat hacker, grey hat hacker। ਜਿਹੜੇ black-hat hacker ਹੁੰਦੇ ਆ ਨਾ, ਉਹ illegal activities ਕਰਦੇ ਆ, ਡਾਟਾ ਚੋਰੀ ਕਰ ਲੈਂਦੇ ਆ, ਅਕਾਊਂਟ ਹੈਕ ਕਰ ਲੈਂਦੇ ਆ, ਰੈਂਸਮਵੇਅਰ ਦੇ ਅਟੈਕ ਕਰ ਦਿੰਦੇ ਆ ਤੁਹਾਡੇ ਸਰਵਰ ਦੇ ਉੱਪਰ। ਉਸੇ ਤਰ੍ਹਾਂ ਜੇ ਮੈਂ ਗੱਲ ਕਰਾਂ white-hat hacker ਕਿਹੜੇ ਹੁੰਦੇ ਆ, ਉਹ ਹੁੰਦੇ ਆ Ethical Hacker, ਜਿਹੜੇ ਲੀਗਲ ਪਰਮਿਸ਼ਨਸ ਦੇ ਨਾਲ ਹੈਕਿੰਗ ਕਰਦੇ ਆ। ਮੰਨ ਲਓ ਇੱਕ ਤੁਸੀਂ ਕੰਪਨੀ ਰਨ ਕਰ ਰਹੇ ਹੋ ਔਰ ਉਹਦੇ ਵਿੱਚ ਤੁਸੀਂ ਆਪਣੀਆਂ ਸਿਕਿਉਰਿਟੀਆਂ ਨੂੰ ਇੰਪਰੂਵ ਕਰਨਾ ਹੈਗਾ, ਤੁਸੀਂ ਆਪਣੀ ਸਿਕਿਉਰਿਟੀ ਨੂੰ ਵਧਾਉਣਾ ਹੈਗਾ, ਸਾਈਬਰ ਸਿਕਿਉਰਿਟੀਜ਼ ਨੂੰ, ਤਾਂ ਤੁਸੀਂ ਕੀ ਕਰੋਗੇ? ਇੱਕ white-hat hacker ਨੂੰ ਹਾਇਰ ਕਰੋਗੇ, ਉਹਨਾਂ ਨੂੰ ਪਰਮਿਸ਼ਨਾਂ ਦਓਗੇ ਵੀ ਠੀਕ ਹੈ, ਤੁਸੀਂ ਸਾਡੇ ਵਲਨਰੇਬਿਲਟੀਜ਼ ਲੱਭੋ ਕੰਪਨੀ ਦੇ ਵਿੱਚ ਔਰ ਉਹਨਾਂ ਨੂੰ ਫਿਕਸ ਕਰੋ। ਇੱਕ ਹੋਰ ਤਰ੍ਹਾਂ ਦਾ, ਤੀਜੀ ਤਰ੍ਹਾਂ ਦਾ Hacker ਹੁੰਦਾ ਗ੍ਰੇ ਹੈਟ Hacker। ਕਈ ਵਾਰੀ ਨਾ ਪਰਮਿਸ਼ਨਸ ਤੋਂ ਬਿਨਾਂ ਹੈਕ ਕਰਦੇ ਆ, ਪਰ ਡਾਟਾ ਮਿਸਯੂਜ਼ ਨਹੀਂ ਹੁੰਦਾ, ਕਰਦੇ ਨਹੀਂ। ਉਹਨਾਂ ਨੂੰ ਆਪਾਂ ਪਰਮਿਸ਼ਨਾਂ ਨਹੀਂ ਦਿੱਤੀਆਂ ਹੁੰਦੀਆਂ, ਪਰ ਉਹ ਹੈਕ ਕਰਕੇ ਸਾਡੇ ਸਿਸਟਮ ਦੇ ਵਿੱਚ ਆ ਜਾਂਦੇ ਆ, ਡੇਟਾ ਨਹੀਂ ਚੋਰੀ ਕਰਦੇ। ਬੱਗ ਬਾਉਂਟੀ ਰਿਪੋਰਟਸ ਕਰ ਸਕਦਾ ਵੀ ਤੁਹਾਡੇ ਆਹ ਜਿਵੇਂ ਬੱਗ ਹੈਗੇ ਆ ਔਰ ਤੁਸੀਂ ਇਹਨਾਂ ਬਗਸ ਦੇ ਉੱਪਰ ਕੰਮ ਕਰੋ, ਪਰ ਕਈ ਵਾਰੀ ਐਥੀਕਲ ਬਾਉਂਡਰੀਜ਼ ਨੂੰ ਕ੍ਰਾਸ ਕਰਦਾ ਉਹ, ਉਹਨਾਂ ਨੂੰ ਆਪਾਂ ਗ੍ਰੇ ਹੈਟ Hacker ਕਹਿ ਦਿੰਦੇ ਆ।
Ethical hacking ਦੇ ਜਿਹੜੇ ਮੁੱਖ ਖੇਤਰ ਨੇ, main areas of ethical hacking ਨੇ, ਉਹ ਹੈਗੇ ਜਿਵੇਂ ਵੈਬ ਐਪਲੀਕੇਸ਼ਨ ਦੀ ਹੈਕਿੰਗ ਕਰਨਾ। ਵੈਬ ਐਪਲੀਕੇਸ਼ਨ ਦੇ ਵਿੱਚ SQL injection ਹੁੰਦਾ, SXS ਔਰ CSRF, file upload flaws, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਆਪਣੀਆਂ ਵੈਬ ਐਪਲੀਕੇਸ਼ਨ ਦੇ ਵਿੱਚ। ਨੈਟਵਰਕ ਹੈਕਿੰਗ ਦੇ ਵਿੱਚ ਕੀ ਆਉਂਦਾ? ਉਹਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਾਡਾ ਵਾਈਫਾਈ ਕ੍ਰੈਕਿੰਗ ਹੋ ਗਈ ਔਰ man in the middle, MITM, port scanning, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੈਟਵਰਕ ਹੈਕਿੰਗ ਦੇ ਵਿੱਚ। ਫਿਰ ਸਿਸਟਮ ਹੈਕਿੰਗ ਦੇ ਵਿੱਚ ਕੀ ਆਉਂਦਾ? OS ਐਕਸਪਲੋਇਟਸ ਹੋ ਗਏ, ਪ੍ਰਿਵਿਲੇਜ ਐਸਕੇਲੇਸ਼ਨਸ ਹੋ ਗਈਆਂ, ਇਹ ਸਾਰੀਆਂ ਆ ਜਾਂਦੀਆਂ ਸਿਸਟਮ ਹੈਕਿੰਗ ਦੇ ਵਿੱਚ। ਮੋਬਾਈਲ ਹੈਕਿੰਗ ਦੇ ਵਿੱਚ ਕੀ ਆ ਜਾਂਦਾ? ਮੋਬਾਈਲ ਜਿਹੜੇ ਆਪਣੇ ਐਂਡਰੋਇਡ ਹੋ ਗਏ, iOS app penetration pen testing, ਇਹ ਸਾਰੀਆਂ ਮੋਬਾਈਲ ਹੈਕਿੰਗ ਦੇ ਵਿੱਚ ਆ ਜਾਂਦੀਆਂ। ਹੁਣ ਪੰਜਵੀਂ ਜਿਹੜੀ ਹੈਗੀ ਆ, ਉਹ ਹੈਗੀ ਆ ਸੋਸ਼ਲ ਇੰਜੀਨੀਅਰਿੰਗ। ਜਿਵੇਂ ਆਪਾਂ ਕਹਿ ਦਈਏ ਵੀ ਫਿਸ਼ਿੰਗ ਹੋ ਗਈ, ਫੇਕ ਕਾਲਸ ਹੋ ਗਈਆਂ, ਹਿਊਮਨ ਵੀਕਨੈਸ ਐਕਸਪਲੋਇਟ ਕਰਨਾ, ਉਹ ਸਾਰੀਆਂ ਆ ਜਾਂਦੀਆਂ ਸੋਸ਼ਲ ਇੰਜੀਨੀਅਰਿੰਗ ਦੇ ਵਿੱਚ। ਔਰ ਆਪਾਂ ਗੱਲ ਕਰਦੇ ਹਾਂ ਵੀ Ethical Hacker ਦਾ ਫਿਊਚਰ ਕੀ ਹੈਗਾ। Ethical Hacker ਦੇ ਲਈ ਨਾ ਕਾਫੀ ਸਾਰੇ ਹੈਗੇ ਏਰੀਆ ਜਿੱਥੇ ਉਹ ਕੰਮ ਕਰ ਸਕਦੇ ਆ, ਕਰੀਅਰ ਓਪਰਚੁਨਿਟੀਜ਼ ਹੈਗੀਆਂ, ਲਾਈਕ ਪੈਨੇਟ੍ਰੇਸ਼ਨ ਟੈਸਟਿੰਗ ਹੁੰਦੀ ਆ, ਉਹ ਟੈਸਟਰ ਬਣ ਸਕਦੇ ਆ, ਬੱਗ ਬਾਉਂਟੀ ਹੰਟਰ ਬਣ ਸਕਦੇ ਆ, ਸਾਈਬਰ ਸਿਕਿਉਰਿਟੀ ਐਨਾਲਿਸਟ ਬਣ ਸਕਦੇ ਆ, ਸਾਈਬਰ ਸਿਕਿਉਰਿਟੀ ਕੰਸਲਟੈਂਟ ਬਣ ਸਕਦੇ ਆ, ਰੈਡ ਟੀਮ ਮੈਂਬਰਸ ਬਣ ਸਕਦੇ ਆ, ਗਵਰਨਮੈਂਟ ਦੇ ਨਾਲ ਕੰਮ ਕਰ ਸਕਦੇ ਆ। ਬਹੁਤ ਸਾਰੇ ਅਜਿਹੇ ਖੇਤਰ ਨੇ ਜਿੱਥੇ ਉਹ ਕੰਮ ਕਰ ਸਕਦੇ ਆ। ਔਰ ਇਹਦੇ ਸਰਟੀਫਿਕੇਟ ਮੈਂ ਜ਼ਿਆਦਾ ਤਾਂ ਨਹੀਂ ਇੱਥੇ ਐਕਸਪਲੇਨ ਕਰੂੰਗਾ, ਪਰ ਹਾਂ, ਜੇ ਸਰਟੀਫਿਕੇਸ਼ਨਸ ਦੀ ਗੱਲ ਕਰੀਏ, ਉਹ ਆਪਸ਼ਨਲ ਹੁੰਦੇ ਆ, ਉਹ ਹੈਲਪਫੁਲ ਵੀ ਹੁੰਦੇ ਆ, ਉਹ ਤੁਸੀਂ ਕਰ ਸਕਦੇ ਹੋ। Certified ethical hacker, CEH, offensive security certified professional ਬਣ ਸਕਦੇ ਹੋ ਤੁਸੀਂ, ਜੂਨੀਅਰ ਪੈਨ ਟੈਸਟਰ ਬਣ ਸਕਦੇ ਹੋ। ਔਰ ਅਰਨਿੰਗ ਇਹਦੀ ਚੰਗੀ ਹੋ ਜਾਂਦੀ ਹੈ। ਅਰਨਿੰਗ ਕੰਪਨੀਆਂ ਟੈਸਟਰ ਹਾਇਰ ਕਰਦੇ ਆ ਔਰ 1 ਲੱਖ, 2 ਲੱਖ, 3 ਲੱਖ ਤੱਕ ਦੀ ਪਰ ਮੰਥ ਸੈਲਰੀ ਤੁਹਾਨੂੰ ਆਰਾਮ ਨਾਲ ਮਿਲ ਜਾਂਦੀ ਹੈ। ਜਿਹੜੀ ਬੱਗ ਬਾਉਂਟੀਜ਼ ਹੁੰਦੇ ਆ, ਉਹ ਅਰਨਿੰਗ ਕਰਦੇ ਆ, ਲਾਈਕ ਗੂਗਲ ਤੋਂ, ਫੇਸਬੁੱਕ ਤੋਂ, ਟੈਸਲਾ ਵਰਗੀਆਂ ਕੰਪਨੀਆਂ ਤੋਂ ਬੱਗ ਬਾਉਂਟੀ ਕਰਕੇ ਉਹ ਪੈਸੇ ਅਰਨ ਕਰਦੇ ਆ। ਫ੍ਰੀਲਾਂਸਿੰਗ ਦੇ ਵਿੱਚ ਵੀ ਸਿਕਿਉਰਿਟੀਜ਼ ਪ੍ਰੋਜੈਕਟ ਮਿਲ ਜਾਂਦੇ ਆ, ਜਿਵੇਂ ਅਪਵਰਕ ਜਾਂ ਹੋਰ ਹੈਗੀਆਂ ਨੇ ਜਿਹੜੀਆਂ ਵੈਬਸਾਈਟਸ, ਉੱਥੋਂ ਆਪਾਂ ਨੂੰ ਕਾਫੀ ਫਾਇਦਾ ਮਿਲ ਜਾਂਦਾ ਇਹਦੇ ਵਾਸਤੇ। ਅੱਗੇ ਆਪਾਂ ਦੋਸਤੋ ਜੁੜੇ ਰਹੋ, ਆਪਾਂ ਅੱਗੇ Ethical Hacking ਦੇ ਬਾਰੇ ਵਿੱਚ ਹੋਰ ਦੱਸਾਂਗੇ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਔਰ ਕਿਵੇਂ ਲੱਗੀ ਇਹ ਜਾਣਕਾਰੀ ਔਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਧੰਨਵਾਦ।